Raj karega ਦੇਗ ਤੇਗ ਦੇਗ ਤੇਗ ਪੰਥ ਕੀ ਪੰਥ ਕੀ
khalsa. ਫਤਿਹ। ਫਤਿਹ। ਜੀਤ। ਜੀਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। Raj karega, raj karega. ਪੰਥ ਕੀ, ਪੰਥ ਕੀ। ਝੂਲ ਤੇ ਨਿਸ਼ਾਨ ਰਹਿਣ, ਝੂਲ ਤੇ ਨਿਸ਼ਾਨ ਰਹਿਣ। ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਦੀਪ ਤੇਰੀ ਸਾਜ ਤੇ, ਦੀਪ ਤੇਰੀ ਸਾਜ ਤੇ,
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Raj karega Raj karega Raj karega ਪੰਥ ਕੀ ਪੰਥ ਕੀ ਝੂਲ ਤੇ ਨਿਸ਼ਾਨ ਰਹਿਣ
khalsa. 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 ਜੀਤ। ਜੀਤ। ਪੰਥ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹਿਣ
ਪੰਥ ਮਹਾਰਾਜ ਕੇ।
ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Raj karega Raj karega ਪੰਥ ਕੀ ਪੰਥ ਕੀ ਝੂਲ ਤੇ ਨਿਸ਼ਾਨ ਰਹਿਣ
khalsa. khalsa. ਜੀਤ। ਜੀਤ। ਪੰਥ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹਿਣ
ਪੰਥ ਮਹਾਰਾਜ ਕੇ।
ਸੱਚ ਦੇ ਦੀਵਾਨ ਰਹਿਣ
ਪੰਥ ਮਹਾਰਾਜ ਕੇ।
ਸੱਚ ਦੇ ਦੀਵਾਨ ਰਹਿਣ
ਪੰਥ ਮਹਾਰਾਜ ਕੇ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
NSA ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਐਨਐਸਏ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Raj karega khalsa,
ਪੀਰੇ ਨਕੇ,
raj karega khalsa.
ਪੀਰੇ ਨਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਇਹ ਹੱਕਾਂ ਲਈ ਜਿਹੜਾ paidal march ਚੱਲ ਰਿਹਾ ਏ, ਇਹ ਪੰਜਾਬ ਦੀ ਧਰਤੀ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਵਾਸਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਔਰ ਪੰਜਾਬ ਦੀ ਧਰਤੀ ਤੇ ਜਿਹੜੀ ਕਰਪਟ ਰਾਜਨੀਤਿਕ ਧਿਰਾਂ ਪੰਜਾਬ ਨੂੰ ਲੁੱਟ ਰਹੀਆਂ ਨੇ, ਪੰਜਾਬ ਨੂੰ ਬਰਬਾਦ ਕਰ ਰਹੀਆਂ ਨੇ ਔਰ ਪੰਜਾਬ ਦੇ ਸੁੱਤੇ ਹੋਏ ਲੋਕਾਂ ਨੂੰ ਜਗਾਉਣ ਵਾਸਤੇ ਇਸ paidal march ਦੀ ਆਰੰਭਤਾ ਦਮਦਮਾ ਸਾਹਿਬ ਜੀ ਦੀ ਧਰਤੀ ਤੋਂ ਕੀਤੀ ਗਈ। ਅੱਜ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਇਸ paidal march ਦੀ ਅੱਜ ਸਮਾਪਤੀ ਦੀ ਅਰਦਾਸ ਹੋਣੀ ਹੈ। ਸੋ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸੱਚੇ ਪਾਤਸ਼ਾਹ ਜੀ ਨੇ ਮਿਹਰ ਭਰਿਆ ਹੱਥ ਰੱਖ ਕੇ ਬਾਈ deep sidhu, ਸੰਦੀਪ ਸਿੰਘ deep sidhu, ਜਿਹੜਾ ਸਾਡੀ ਕੌਮ ਦਾ ਅਨਮੋਲ ਹੀਰਾ, ਸਾਡੀ ਕੌਮ ਦਾ ਅਨਮੋਲ ਰਤਨ, ਉਹਨਾਂ ਦੇ ਭਰਾਤਾ ਭਾਈ mandeep singh sidhu ਵੱਲੋਂ ਆਰੰਭ ਕੀਤਾ। ਸਮੁੱਚੀਆਂ ਸੰਗਤਾਂ ਨੇ ਬਹੁਤ ਵੱਡੇ ਪੱਧਰ ਤੇ ਸਹਿਯੋਗ ਕੀਤਾ ਇਸ paidal march ਦੇ ਵਿੱਚ। ਅੱਜ ਇਸ paidal march ਦੀ ਸਮਾਪਤੀ ਦੀ ਅਰਦਾਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਹੋਣ ਜਾ ਰਹੀ ਹੈ। ਅਸੀਂ ਆਲੇ ਦੁਆਲੇ ਦੇ ਵਿੱਚ ਜਿਹੜੀਆਂ ਸੰਗਤਾਂ ਸੁਣ ਰਹੀਆਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਪੰਜਾਬ ਦੀ ਧਰਤੀ ਤੇ ਇਹ ਆਰੰਭੇ ਹੋਏ ਮਾਰਚ ਕਦੀ ਰੁਕਣੇ ਨਹੀਂ। ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਹੁਕਮਰਾਨਾਂ ਨੇ ਬੜਾ ਯਤਨ ਕੀਤਾ ਸਾਡੇ ਮਾਰਚ ਰੋਕਣ ਵਾਸਤੇ, ਖਾਲਸਾ ਵਹੀਰਾਂ ਰੋਕਣ ਵਾਸਤੇ, ਪਰ ਅਸੀਂ ਸਮੇਂ ਦੀਆਂ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਨਾ ਤੇ ਖਾਲਸਾ ਵਹੀਰਾਂ ਰੁਕਣਗੀਆਂ, ਨਾ ਇਹ ਆਰੰਭੇ ਹੋਏ ਮਾਰਚ ਕਦੀ ਰੁਕਣਗੇ। ਇਹ ਆਰੰਭੇ ਹੋਏ ਸੰਘਰਸ਼, ਇਹ ਆਰੰਭੇ ਹੋਏ ਕਾਰਜ ਚੱਲਦੇ ਰਹਿਣਗੇ, ਓਨਾ ਚਿਰ ਚੱਲਦੇ ਰਹਿਣਗੇ ਜਿੰਨਾ ਚਿਰ ਅਸੀਂ ਆਜ਼ਾਦ ਸਲਤਨਤ ਦੇ ਵਾਰਸ ਨਹੀਂ ਬਣ ਜਾਂਦੇ, ਜਿੰਨਾ ਚਿਰ ਸਾਡੀ ਕੌਮ ਨੂੰ ਕੌਮੀਕਰਨ ਨਹੀਂ ਮਿਲ ਜਾਂਦਾ, ਜਿੰਨਾ ਚਿਰ ਇਸ ਪੰਜਾਬ ਦੇ ਤਖਤੇ ਤੇ ਕੇਸਰੀ ਨਿਸ਼ਾਨ ਸਾਹਿਬ ਨਹੀਂ ਝੂਲ ਜਾਂਦਾ, ਓਨਾ ਚਿਰ ਇਹ ਮਾਰਚ, ਇਹ ਖਾਲਸਾ ਵਹੀਰਾਂ ਕਦੇ ਰੁਕਣੀਆਂ ਨਹੀਂ। ਸੋ ਇਸ ਕਰਕੇ ਇਹਨਾਂ ਕਾਰਜਾਂ ਨੂੰ ਨੇਪਰੇ ਚਾੜ੍ਹਨ ਵਾਸਤੇ ਸਾਡੇ ਪਹਿਲੇ ਸੂਰਮਿਆਂ ਨੇ ਬਹੁਤ ਸ਼ਹਾਦਤਾਂ ਦਿੱਤੀਆਂ, ਬੜੀਆਂ ਕੁਰਬਾਨੀਆਂ ਕੀਤੀਆਂ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਟੱਟ ਮਰੈ ਕਬੂ ਨਾ ਛਾਡੇ ਖੇਤ। ਬੜੀਆਂ ਕੁਰਬਾਨੀਆਂ ਕੀਤੀਆਂ।